ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਾਧ ਸੰਗਤ ਨੂੰ ਦੱਸਣਾ ਚਾਹੁੰਦੇ ਹਾਂ ਕਿ ਸਾਡੇ PRABH ASHRAM ਵਾਸਤੇ ਆਪਾਂ ਪਹਿਲਾਂ ਕਿਰਾਏ ਤੇ ਰਹਿ ਰਹੇ ਸੀਗੇ, ਉਸ ਤੋਂ ਬਾਅਦ ਚੀਨੀਆਂ ਪਰਿਵਾਰ ਵੱਲੋਂ ਆਪਣੀ ਪੁਰਾਣੀ ਬਿਲਡਿੰਗ ਜੋ ਚੁਬਾਰੇ ਸੀਗੇ, ਬਹੁਤ ਪੁਰਾਣੇ ਬਣੇ ਹੋਏ, ਉਹਨਾਂ ਨੇ, ਬਜ਼ੁਰਗਾਂ ਨੇ
ਇੱਕ ਮਿੰਟ ਬੰਦ।
ਸਾਨੂੰ PRABH ASHRAM ਨੂੰ ਇਹ ਚੁਬਾਰੇ ਵਰਤਣ ਵਾਸਤੇ, ਦਾਨ ਵਾਸਤੇ ਦਿੱਤੇ ਸੀਗੇ। ਉਹਦੀ ਅੱਜ ਆ ਰਿਪੇਅਰ ਚੱਲ ਰਹੀ ਆ। ਚੀਨੀਆਂ ਪਰਿਵਾਰ ਦੇ ਕਰਨਲ ਮੈਡਮ ਵੱਲੋਂ ਵੀ ਹ- ਸਾਡੇ ਜਿਹੜੇ ਉਹ ਸਮਰਸੀਬਲ ਮੋਟਰ ਦੀ ਸੇਵਾ ਕੀਤੀ ਗਈ ਆ। ਬਹੁਤ ਵਧੀਆ ਕੰਮ ਚੱਲ ਰਿਹਾ ਵਾ। ਆਪਾਂ ਸਾਧ ਸੰਗਤ ਨੂੰ ਬੇਨਤੀ ਕਰਨੀ ਚਾਹੁੰਦੇ ਆ ਕਿ ਸਾਰੇ ਹੀ ਜਿੰਨੇ ਵੀ ਦਾਨੀ ਸੱਜਣ ਆ, ਐਨ ਆਰ ਆਈ ਵੀਰ ਹੋਏ ਜਾਂ ਕੋਈ ਵੀ ਦਾਨੀ ਸੱਜਣ ਆ, ਵੱਧ ਤੋਂ ਵੱਧ ਇਸ ਜਿਹੜਾ ਕਾਰਜ ਸੋਇਆ ਇਹ ਗਰੀਬ ਪਰਿਵਾਰ ਜਿਹੜੇ ਅਨਾਥ ਆਸ਼ਰਮ ਵਾਸਤੇ, ਅਨਾਥਾਂ ਵਾਸਤੇ, ਗਰੀਬਾਂ ਵਾਸਤੇ, ਲੋੜਵੰਦਾਂ ਵਾਸਤੇ, ਉਹਦੇ ਵਿੱਚ ਆਪਣਾ ਯੋਗਦਾਨ ਜ਼ਰੂਰ ਪਾਓ। ਆਹ ਤੁਸੀਂ ਦੇਖ ਰਹੇ ਹੋ ਬਾਥਰੂਮ ਬਣ ਕੇ ਤਿਆਰ ਹੋ ਗਿਆ। ਕੁਛ ਦਿਨਾਂ ਦੇ ਵਿੱਚ ਹੀ ਆਪਾਂ ਇੱਥੇ ਸ਼- ਅਹ ਆਸ਼ਰਮ ਦਾ ਅਹ ਲੈ ਕੇ ਆ ਕੇ ਤੇ ਇੱਥੇ ਸੇਵਾ ਕਰ ਰਹੇ ਹਾਂ। ਸੋ ਹੱਥ ਜੋੜ ਕੇ ਬੇਨਤੀ ਆ, ਸਰਬੱਤ ਦੇ ਭਲੇ ਵਾਸਤੇ, ਮਨੁੱਖਤਾ ਦੇ ਭਲੇ ਵਾਸਤੇ ਇਹ ਜ਼ਰੂਰ ਯੋਗਦਾਨ ਪਾਓ ਤੇ ਇੱਥੇ ਆਪਣੀ ਲੋੜੀਂਦੀ ਜੋ ਵੀ ਆਪਾਂ ਪੈਸਾ, ਮਟੀਰੀਅਲ ਜੋ ਵੀ ਸਾਨੂੰ ਸੇਵਾ ਕਰਨੀ ਚਾਹੁੰਦੇ ਆ ਤੇ ਉਹ ਜ਼ਰੂਰ ਕਰੋ। ਇਹ ਬੇਨਤੀ ਪ੍ਰਵਾਨ ਕਰਿਓ, ਇਸ ਵੀਡੀਓ ਨੂੰ ਸ਼ੇਅਰ ਕਰੋ ਤਾਂ ਕੋ- ਤਾਂ ਕਿ ਲੋਕਾਂ ਦੇ ਤੱਕ ਪਹੁੰਚ ਸਕੇ ਤੇ ਇਹ ਕਾਰਜ ਸੰਪੂਰਨ ਹੋ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੱਲ ਚੱਲ।
ਬਾਥਰੂਮ ਵਿੱਚ ਚਾਚਾ ਪੌੜੀ ਲਾਉਣੀ ਪੈਣੀ ਮੇਰੇ ਹਿਸਾਬ ਨਾਲ।